ਲੁਧਿਆਣਾ ਦੇ ਵਿੱਚ ਧੜੱਲੇ ਨਾਲ ਨਜਾਇਜ਼ ਕਲੋਨੀਆਂ ਦੀ ਉਸਾਰੀਆਂ ਹੋ ਰਹੀਆਂ ਨੇ। ਨਜਾਇਜ਼ ਤੌਰ ਤੇ ਇਹ ਕਲੋਨੀ ਐਗਰੀਕਲਚਰ ਜ਼ਮੀਨ ਤੇ ਕੱਟੀ ਜਾ ਰਹੀ ਹੈ। ਇਹ aam aadmi party ਦੀ ਸਰਕਾਰ ਬੜੇ ਵੱਡੇ ਦਾਅਵੇ ਕਰਦੀ ਹੈ ਕਿ ਉਹਨਾਂ ਦੀ ਸਰਕਾਰ ਵੇਲੇ ਕੋਈ ਵੀ ਅਜਿਹਾ ਨਾਜਾਇਜ਼ ਤੌਰ ਤੇ ਉਸਾਰੀਆਂ ਨਹੀਂ ਹੋਣਗੀਆਂ। ਹਰਦੀਪ ਸਿੰਘ ਮੁੰਡੀਆਂ ਦਾ ਘਰ ਥੋੜੀ ਦੂਰ ਇਸ ਨਜਾਇਜ਼ ਕਲੋਨੀ ਤੋਂ ਹੈ। ਲੁਧਿਆਣਾ ਦੇ ਵਿੱਚ ਧੜੱਲੇ ਨਾਲ ਨਜਾਇਜ਼ ਕਲੋਨੀਆਂ ਦੀ ਉਸਾਰੀਆਂ ਹੋ ਰਹੀਆਂ ਨੇ। ਗਲਾਡਾ ਵਿਭਾਗ ਤੇ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਔਰ ਲੁਧਿਆਣੇ ਦੇ ਅਸੀਂ ਚੰਡੀਗੜ੍ਹ ਰੋਡ ਦੇ ਨਾਲ ਇੱਕ ਅ, ਕਲੋਨੀ ਦੇ ਕੋਲ ਖੜੇ ਆ, ਜਿਹੜੀ ਨਜਾਇਜ਼ ਤੌਰ ਤੇ ਇਹ ਕਲੋਨੀ ਐਗਰੀਕਲਚਰ ਜ਼ਮੀਨ ਤੇ ਕੱਟੀ ਜਾ ਰਹੀ ਹੈ। ਔਰ ਅਸੀਂ ਗਲਾਡਾ ਵਿਭਾਗ ਦੇ ਨਾਲ ਵੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਆਖਣਾ ਹੈ ਕਿ ਉਹਨਾਂ ਨੇ ਨੋਟਿਸ ਭੇਜਿਆ, ਪਰ ਸਵਾਲ ਇਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀ ਕਿ ਅਰਬਨ ਸਟੇਟਾਂ ਨੂੰ ਕੱਟਿਆ ਜਾਏਗਾ, ਉਸ ਵੇਲੇ ਕਿਸਾਨ ਇਕੱਠੇ ਹੋਏ ਸੀ ਕਿ ਅਰਬਨ ਸਟੇਟ ਨਾ ਕੱਟੇ ਜਾਣ, ਜਿਹੜੀ ਐਗਰੀਕਲਚਰ ਜ਼ਮੀਨਾਂ ਹੈ ਉਹ ਬਰਬਾਦ ਹੋਣਗੀਆਂ। ਪਰ ਉਸ ਦੇ ਬਾਵਜੂਦ ਅਗਰ ਅਰਬਨ ਸਟੇਟ ਕੱਟਣ ਨੂੰ ਲੈ ਕੇ ਉਸ ਨੋਟੀਫਿਕੇਸ਼ਨ ਨੂੰ ਕੈਂਸਲ ਕੀਤਾ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਨਜਾਇਜ਼ ਉਸਾਰੀਆਂ ਬਿਨਾਂ ਗਲਾਡਾ ਤੋਂ ਮਨਜ਼ੂਰੀ ਲਿੱਤੇ ਹੋ ਰਹੀਆਂ ਨੇ। ਇਸ ਦੇ ਪਿੱਛੇ ਗਲਾਡਾ ਦੇ ਅਧਿਕਾਰੀ ਵੀ ਇਨਵੋਲਵ ਨਜ਼ਰ ਆਉਂਦੇ ਨੇ, ਉਹਨਾਂ ਦੀ ਮਿਲੀ ਭੁਗਤ ਨਜ਼ਰ ਆ ਰਹੀ ਹੈ। ਔਰ ਇਹ ਜਿਹੜੀ ਐਗਰੀਕਲਚਰ ਦੀ ਪੂਰੀ ਜ਼ਮੀਨ ਹੈ ਔਰ ਇਸੇ ਜ਼ਮੀਨ ਦੇ ਉੱਤੇ ਇਹ ਤੁਸੀਂ ਬਜਰੀ ਦੇਖ ਰਹੇ ਹੋ, ਟਾਇਲਾਂ ਦੇਖ ਰਹੇ ਹੋ, ਕਿਉਂਕਿ ਜਦੋਂ ਅਸੀਂ ਗੱਲਬਾਤ ਕੀਤੀ ਗਲਾਡਾ ਵਿਭਾਗ ਦੇ ਅਧਿਕਾਰੀਆਂ ਨਾਲ, ਉਸ ਵੇਲੇ ਇਹ ਕੰਮ ਬੰਦ ਕਰਾ ਦਿੱਤਾ ਗਿਆ। ਸੋ ਸਵਾਲ ਇਹੀ ਹੈ ਕਿ ਮਹਾਨਗਰ ਲੁਧਿਆਣਾ ਦੇ ਵਿੱਚ ਕਿਸ ਦੇ ਇਸ਼ਾਰੇ ਤੇ ਇਸ ਤਰ੍ਹਾਂ ਦੀਆਂ ਨਜਾਇਜ਼ ਕਲੋਨੀਆਂ ਦੀ ਉਸਾਰੀ ਹੋ ਰਹੀ ਹੈ?
ਹਾਂਜੀ, I am Vikas Hira ji, I am A C A GLADA here.
ਅੱਛਾ ਵਿਕਾਸ ਜੀ, ਅਨਅਧਿਕਾਰਿਕ ਕਲੋਨੀਆਂ ਕਿੰਨੀਆਂ ਹੋਣਗੀਆਂ, ਇਹ ਥੋੜਾ ਅੰਦਾਜ਼ਾ ਹੈਗਾ?
ਅੱਠ ਸਾਲ ਦਾ ਸਾਡੇ ਕੋਲ ਡਾਟਾ ਹੈ, ਉਹਦੇ ਮੁਤਾਬਕ ਔਨ ਰਿਕਾਰਡ ਤਕਰੀਬਨ ਤਕਰੀਬਨ ਦੋ ਸੌ ਤੋਂ ਥੋੜ੍ਹੇ ਨੇੜੇ ਤੇੜੇ ਹੋਣਗੀਆਂ ਜੀ। ਇਹਦੇ ਵਿੱਚ ਜੀ ਕਈ ਜਿਹੜੀਆਂ ਕਲੋਨੀਆਂ ਹੁੰਦੀਆਂ ਨੇ, ਜਿਹੜੀ ਅਨਅਧਿਕਾਰਿਤ ਹੁੰਦੀਆਂ ਨੇ, ਉਹ ਆਪਣੀਆਂ ਇੱਥੇ ਅਧਿਕਾਰਿਤ ਕਰਨ ਵਾਸਤੇ, ਰੈਗੂਲਰਾਈਜ਼ ਕਰਨ ਵਾਸਤੇ ਸਾਡੇ ਕੋਲ ਆਪਣੀ ਫਾਈਲਾਂ ਵੀ ਮੂਵ ਕਰਦੀਆਂ ਨੇ।
ਹੂੰ
ਉਹ ਵੀ ਕਾਰਵਾਈ ਨਾਲ ਦੀ ਨਾਲ ਲਗ- ਲਗਾਤਾਰ ਆਪਣੇ ਪੱਧਰ ਤੇ ਚੱਲਦੀ ਰਹਿੰਦੀ ਹੈ।
ਹੂੰ
ਇਸ ਵਕਤ ਸਾਡੇ ਕੋਲ ਤਕਰੀਬਨ ਤਕਰੀਬਨ ਡੇਢ ਸੌ ਤੋਂ ਵੱਧ ਕੇਸ ਨੇ ਜਿਹੜੇ ਵਿੱਚ ਐਪਲੀਕੇਸ਼ਨਸ ਆਈਆਂ ਹੋਈਆਂ ਨੇ।
ਹੂੰ
ਸੋ ਚਾਹੇ ਉਹਨਾਂ ਦੇ ਖਿਲਾਫ ਅਧਿਕਾਰਿਤ ਹੁੰਦੀਆਂ ਨੇ, ਉਸ ਦੇ ਖਿਲਾਫ ਇੱਕ ਵਾਰੀ ਐਕਸ਼ਨ ਨਹੀਂ ਲੈਂਦੇ ਕਿ ਜਦ ਤੱਕ ਉਹਨਾਂ ਦੀ ਫਾਈਲ ਤੇ ਫੈਸਲਾ ਨਹੀਂ ਹੋ ਜਾਂਦਾ। ਅਸੀਂ ਜੀ ਬਿਜਲੀ ਵਿਭਾਗ ਤੇ ਤਹਿਸੀਲਦਾਰ ਸਾਹਿਬਾਨ, ਇਹਨਾਂ ਸਭ ਨੂੰ ਲਿਖ ਕੇ ਭੇਜਦੇ ਹਾਂ ਕਿ ਜੀ ਇੱਥੇ ਰਜਿਸਟਰੀਜ਼ ਨਾ ਕੀਤੀ ਜਾਣ ਔਰ ਇਹਨਾਂ ਨੂੰ ਇਸ ਅਧਿਕਾਰ ਅਨਅਧਿਕਾਰਿਤ ਕਲੋਨੀ ਨੂੰ ਕਿਸੇ ਵੀ ਤਰ੍ਹਾਂ ਦੇ ਬਿਜਲੀ ਦੇ ਕਨੈਕਸ਼ਨ ਨਾ ਦਿੱਤੇ ਜਾਣ।
ਹੂੰ ਜਿਹੜੇ ਮੈਂ ਤੁਹਾਨੂੰ ਫੋਨ ਤੇ ਦੱਸਿਆ ਸੀ, ਇੱਕ ਭੇਜਿਆ ਸੀ ਨੋਟਿਸ ਪਹਿਲੇ ਕੱਢਿਆ ਹੋਇਆ, ਤੁਸੀਂ ਉਹ ਨੋਟਿਸ ਕੱਢਿਆ ਇੱਕ ਤਰੀਕ ਨੂੰ, ਉਹਦੇ ਤੇ ਤੁਸੀਂ ਕੀ ਕਾਰਵਾਈ ਕੀਤੀ ਹੁਣ ਤੱਕ?
ਉੱਥੇ ਜੀ ਅੱਜ ਦੀ ਤਰੀਕ ਦੇ ਵਿੱਚ ਉੱਥੇ ਕੋਈ ਵੀ ਉਸਾਰੀ ਨਹੀਂ ਚੱਲ ਰਹੀ ਹੈ ਜੀ ਤੇ ਉਹਨਾਂ ਨੇ ਅੱਗੇ ਫਰਦਰ ਕੰਸਟਰਕਸ਼ਨ ਰੋਕ ਦਿੱਤੀ ਹੈ ਤੇ ਉਹਨਾਂ ਨੂੰ ਇੱਕ ਨੋਟਿਸ ਜਾ ਚੁੱਕਿਆ।
ਹੂੰ ਹੂੰ ਹੂੰ
ਸਾਡੀ ਜੀ ਕਾਨੂੰਨ ਦੇ ਮੁਤਾਬਕ ਸਾਡੇ ਕੋਲ ਸਟੈਂਡਰਡ ਹੀ ਕਾਰਵਾਈ ਹੁੰਦੀ ਹੈ ਜੀ ਕੋਈ ਵੀ ਅਨਅਧਿਕਾਰਿਤ ਕਲੋਨੀ ਦੀ। ਉਹਦੇ ਵਿੱਚ ਅਸੀਂ ਪ੍ਰਾਰਥੀ ਨੂੰ ਨੋਟਿਸ ਕੱਢ ਕੇ ਪਹਿਲਾਂ ਆਪ ਹੀ ਉਹਨੂੰ ਕਹਿੰਦੇ ਆ ਕਿ ਜਿਹੜਾ ਵੀ ਕੋਈ ਬਣਾ ਰਿਹਾ ਡਿਵੈਲਪਰ ਜਾਂ ਪ੍ਰਮੋਟਰ, ਕਿ ਤੁਸੀਂ ਆਪ ਹੀ ਆਪਣੇ ਲੈਵਲ ਤੇ ਇਹਨੂੰ ਤੋੜ ਦਿਓ।
ਹੂੰ ਹੂੰ।
ਜੇ ਉਹ ਨਹੀਂ ਤੋੜਦੇ, ਫਿਰ ਅਸੀਂ ਪ੍ਰਸ਼ਾਸਨਿਕ ਤੌਰ 'ਤੇ ਅਸੀਂ ਉਸ ਦੇ ਖਿਲਾਫ ਐਕਸ਼ਨ ਲੈ ਕੇ ਉਹਦੇ ਸੀਲਿੰਗ ਕਰਨੀ ਹੈ ਤਾਂ ਸੀਲਿੰਗ ਕਰਦੇ ਹਾਂ ਜਾਂ ਫਿਰ ਤੋੜਦੇ ਹਾਂ।
ਇਹ ਹਲਕਾ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਹੈ ਔਰ ਹਰਦੀਪ ਸਿੰਘ ਮੁੰਡੀਆਂ ਦਾ ਘਰ ਥੋੜੀ ਦੂਰ ਇਸ ਨਜਾਇਜ਼ ਕਲੋਨੀ ਤੋਂ ਹੈ। ਹਰਦੀਪ ਸਿੰਘ ਮੁੰਡੀਆਂ ਮੰਤਰੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਕਿ ਇਹ aam aadmi party ਦੀ ਸਰਕਾਰ ਬੜੇ ਵੱਡੇ ਦਾਅਵੇ ਕਰਦੀ ਹੈ ਕਿ ਉਹਨਾਂ ਦੀ ਸਰਕਾਰ ਵੇਲੇ ਕੋਈ ਵੀ ਅਜਿਹਾ ਨਾਜਾਇਜ਼ ਤੌਰ ਤੇ ਉਸਾਰੀਆਂ ਨਹੀਂ ਹੋਣਗੀਆਂ, ਪਰ ਘਰ ਦੇ ਕੋਲ ਇਹੋ ਜਿਹੀ ਉਸਾਰੀ ਹੋਣੀ, ਉਹਨਾਂ ਦੇ ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਉਸਾਰੀਆਂ ਹੋਣੀਆਂ, ਆਪਣੇ ਆਪ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ ਦੀ ਵੀ ਕਿਧਰੇ ਨਾ ਕਿਧਰੇ ਇਹ ਸ਼ਮੂਲੀਅਤ ਨਜ਼ਰ ਆ ਰਹੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.